ਹਾਂਜੀ, ਬਿਕਰਮ ਮਜੀਠੀਆ ਕੇਸ ਦੇ ਵਿੱਚ ਜਿਹੜਾ ਕਿ ਬਈ ਮਨਦੀਪ ਸਿੰਘ ਮੰਨਾ ਦੇ ਬਹੁਤ ਵੱਡੇ ਬਿਆਨ ਆ ਗਏ ਸਾਹਮਣੇ, ਜਿਹਦੇ ਵਿੱਚ ਇਹਨਾਂ ਦੀ ਪੋਲ ਖੋਲ ਦਿੱਤੀ ਗਈ ਆ ਬਿਕਰਮ ਮਜੀਠੀਆ ਦੀ, ਤੇ ਜਿਹਦੇ ਵਿੱਚ ਵੱਡੇ ਵੱਡੇ ਖੁਲਾਸੇ ਹੋਣ ਜਾ ਰਹੇ ਆ। ਚੈਨਲ ਤੇ ਬਣੇ ਰਹੋ, ਵੀਡੀਓ ਧਮਾਕੇਦਾਰ ਆ ਬਈ। ਜੋ ਮਨਦੀਪ ਸਿੰਘ ਮੰਨਾ ਦਾ ਕੀ ਕਹਿਣਾ, ਤੇ ਪਹਿਲਾਂ ਆਪਾਂ ਵੀਡੀਓ ਸੁਣਾ ਦਈਏ ਤਾਂ ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। ਬਣੇ ਰਹੋ ਚੈਨਲ ਤੇ, ਫਿਰ ਕਰਦੇ ਹਾਂ ਵਿਚਾਰ ਸਾਂਝੇ।
ਮੇਰੇ ਭਗਵੰਤ ਮਾਨ ਦੇ ਨਾਲ ਪੰਜਾਬ ਦੇ ਮੁੱਦਿਆਂ ਦੇ ਉੱਤੇ ਲੱਖ ਗਰਜ ਹੋਣਗੇ, ਲੱਖ ਵਖਰੇਵੇਂ ਹੋਣਗੇ, ਪਰ ਜੇ ਕੋਈ ਚੰਗਾ ਕੰਮ ਕਰੇ ਤੇ ਉਹਨੂੰ ਚੰਗਾ ਕਹਿਣਾ ਚਾਹੀਦਾ ਵਾ, ਫਿਰ ਉਹਨੂੰ ਸਲਾਹੁਣਾ ਵੀ ਜ਼ਰੂਰ ਚਾਹੀਦਾ ਵਾ। ਮੈਂ ਇੱਕ ਗੱਲ ਕਹਿਣ ਲੱਗਾ ਭਗਵੰਤ ਸਿਆਂ, ਕੰਮ ਤੇ ਤੂੰ ਕੀਤਾ ਚੰਗਾ, ਪਰ ਕੀਤਾ ਬੜੀ ਦੇਰੀ ਦੇ ਨਾਲ ਆ। ਇਹ ਪਹਿਲੇ ਸਾਲ ਹੀ ਹੋਣਾ ਚਾਹੀਦਾ ਸੀਗਾ। ਪਹਿਲੇ ਸਾਲ ਹੀ ਇਹ ਜਿਹੜੇ ਪੰਜਾਬੀਆਂ ਦੇ ਕਾਲਜੇ ਨੂੰ ਠੰਡ ਪੈ ਜਾਣੀ ਚਾਹੀਦੀ ਸੀਗੀ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਗੁੱਸਾ ਜਿਹੜਾ ਬਿਕਰਮ ਮਜੀਠੀਏ ਦੇ ਉੱਤੇ ਸੀਗਾ, ਬਾਦਲਾਂ ਦੇ ਉੱਤੇ ਸੀਗਾ। ਤੂੰ ਕੰਮ ਬੜੀ ਲੇਟ ਕੀਤਾ ਵਾ, ਗਿਲਾ ਇਸ ਗੱਲ ਦਾ ਵੀ ਆ ਤੇਰੇ ਨਾਲ। ਤੂੰ ਇਹ ਜੇ ਕਵੇਂ ਵੀ ਮੈਂ ਇਹ ਕੰਮ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਹਿਰਦੇ ਜਿਹੜੇ ਠੰਡੇ ਕਰਨ ਦੇ ਉੱਤੇ ਕਰਕੇ ਕੀਤਾ ਵਾ, ਤੇ ਫੇਰ ਇਹ ਸਾਢੇ ਤਿੰਨ ਸਾਲ ਪਹਿਲਾਂ ਕੰਮ ਹੋਣਾ ਚਾਹੀਦਾ ਸੀਗਾ ਸਟਾਰਟਿੰਗ ਦੇ ਵਿੱਚ। ਹੁਣ ਬਿਕਰਮ ਜਦੋਂ ਕੁਝ ਸਮੇਂ ਤੋਂ ਤੇਰੇ ਨਾਲ ਨਿੱਜੀ ਹੋ ਗਿਆ, ਤੇਰੀ ਨਿੱਜੀ ਜ਼ਿੰਦਗੀ ਦੇ ਬਾਰੇ ਬੋਲਣਾ ਸ਼ੁਰੂ ਹੋ ਗਿਆ, ਮਰਿਆਦਾ ਤੋਂ ਥੱਲੇ ਜਾ ਕੇ ਬੋਲਣਾ ਸ਼ੁਰੂ ਹੋ ਗਿਆ, ਤੇਰੇ ਬੱਚਿਆਂ ਨੂੰ ਵਿੱਚ ਲਿਆਉਣਾ ਸ਼ੁਰੂ ਹੋ ਗਿਆ, ਤੈਨੂੰ ਉਹਨੇ ਬਾਰ-ਬਾਰ ਉਕਸਾਉਣਾ ਸ਼ੁਰੂ ਕਰ ਦਿੱਤਾ, ਫੇਰ ਤੂੰ ਜ਼ਰੂਰਤ ਸਮਝੀ ਵੀ ਇਹਨੂੰ ਫੜ ਕੇ ਅੰਦਰ ਦੇ ਦੇਣਾ ਚਾਹੀਦਾ ਵਾ, ਫੇਰ ਤੂੰ ਉਹਨੂੰ ਅੰਦਰ ਦਿੱਤਾ। ਪਰ ਮੈਂ ਫਿਰ ਵੀ ਕਹਿਣਾ, ਚਾਹੇ ਤੂੰ ਆਪਣੇ ਨਿੱਜੀ ਗਰਜ ਲਈ ਦਿੱਤਾ, ਚਾਹੇ ਤੂੰ ਪੰਜਾਬ ਲਈ ਫੜ ਕੇ ਉਹਨੂੰ ਅੰਦਰ ਦਿੱਤਾ, ਤੂੰ ਕੰਮ ਬਹੁਤ ਵਧੀਆ ਕੀਤਾ ਤੇ ਕੰਮ ਦਲੇਰੀ ਵਾਲਾ ਕੀਤਾ ਵਾ। ਇਹ ਤੇਰੇ ਕੰਮ ਦੇ ਨਾਲ ਪੰਜਾਬ ਦੇ ਲੋਕਾਂ ਦੇ ਜਿਹੜੇ ਮੱਚਦੇ ਦਿਲ ਸੀ ਨਾ, ਜਿਹੜੇ ਅੱਗ ਨਾਲ ਮੱਚਦੇ ਪਏ ਸੀਗੇ, ਉਹਨਾਂ ਨੂੰ ਠੰਡਾ ਕਰਨ ਵਾਲਾ ਜਿਹੜਾ ਤੂੰ ਕੰਮ ਕੀਤਾ ਵਾ। ਹੁਣ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸੁਣੋ, ਜੇ ਤੁਸੀਂ ਯੁੱਧ ਨਸ਼ੇ ਦੇ ਵਿਰੁੱਧ ਤੇ ਪੰਜਾਬ ਨੂੰ ਲੁੱਟਣ ਵਾਲਿਆਂ ਦੇ ਵਿਰੁੱਧ ਚਲਾਇਆ ਵਾ, ਤੇ ਫੇਰ ਇਹਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਇਹਨੂੰ ਤਹਿ ਤੱਕ ਲੈ ਕੇ ਜਾਣ ਲਈ, ਇਹਨੂੰ ਤਹਿ ਤੱਕ ਪਹੁੰਚਾਉਣ ਲਈ। ਫੇਰ ਕੱਲਾ ਮਜੀਠੀਆ ਅੰਦਰ ਜਾਣਾ ਨਹੀਂ ਬਣਦਾ। ਜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਮਜੀਠੀਏ ਦੀ ਸ਼ਹਿ ਦੇ ਉੱਤੇ ਵਿਕਿਆ ਵਾ, ਪੰਜਾਬ ਮਜੀਠੀਏ ਦੀ ਸ਼ਹਿ ਦੇ ਉੱਤੇ ਲੁੱਟਿਆ ਗਿਆ ਵਾ, ਫੇਰ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕਿੰਨੇ ਕਿੰਨੇ ਨਸ਼ਾ ਵਿਕਾਇਆ, ਕਿਹਦੀ ਸ਼ਹਿ ਦੇ ਉੱਤੇ ਵਿਕਿਆ, ਕਿਹਦੀ ਸ਼ਹਿ ਦੇ ਉੱਤੇ ਪੰਜਾਬ ਲੁੱਟਿਆ ਗਿਆ। ਉਸ ਤੋਂ ਅੱਗੇ ਆ ਜਾਓ, ਦੋ ਹਜ਼ਾਰ ਬਾਈ ਤੋਂ ਲੈ ਕੇ ਪੱਚੀ ਤੱਕ, ਅੱਜ ਸਾਢੇ ਤਿੰਨ ਸਾਲ ਤੇਰੀ ਸਰਕਾਰ ਨੂੰ ਵੀ ਹੋ ਗਏ ਆ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਵਾ, ਕਿਹਦੀ ਕਿਹਦੀ ਸ਼ਹਿ ਦੇ ਉੱਤੇ ਵਿਕਦਾ ਵਾ, ਕਿਹੜੇ ਕਿਹੜੇ ਬੰਦੇ ਆ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣ ਦੇ ਵਿੱਚ ਤੇਰੀ ਸਰਕਾਰ 'ਚ ਵੀ ਕੋਈ, ਕੋਈ ਕਸਰ ਨਹੀਂ ਛੱਡੀ, ਉਹ ਵੀ ਮਜੀਠੀਏ ਦੇ ਵਾਂਗ ਅੰਦਰ ਜਾਣੇ ਚਾਹੀਦੇ ਆ। ਦੋ ਹਜ਼ਾਰ ਬਾਈ ਤੋਂ ਪੱਚੀ ਤੱਕ ਜਿੰਨੇ ਜਿੰਨੇ ਵੀ ਪੰਜਾਬ ਨੂੰ ਲੁੱਟਿਆ, ਚਾਹੇ ਉਹ ਝਾੜੂ ਵਾਲੇ ਹੋਣ, ਜੇ ਕੋਈ ਕਾਂਗਰਸੀ ਅੰਦਰ ਜਾ ਰਹੇ ਆ, ਜੇ ਅਕਾਲੀ ਅੰਦਰ ਜਾ ਰਹੇ ਆ, ਫਿਰ ਝਾੜੂ ਵਾਲੇ ਵੀ ਅੰਦਰ ਜਾਣੇ ਚਾਹੀਦੇ ਆ। ਜੇ ਬਿਕਰਮ ਮਜੀਠੀਆ ਨਸ਼ੇ ਤੇ ਪੰਜਾਬ ਨੂੰ ਲੁੱਟਣ ਦੇ ਕੇਸ ਦੇ ਵਿੱਚ ਅੰਦਰ ਜਾ ਸਕਦਾ ਵਾ, ਤੇ ਫਿਰ ਰਾਜਾ ਵੜਿੰਗ ਕਿਉਂ ਨਹੀਂ ਹੁਣ ਤੱਕ ਅੰਦਰ ਗਿਆ? ਕਿਉਂਕਿ ਦੋਵੇਂ ਕੇਸ ਉਹਦੇ ਉੱਤੇ ਵੀ ਬਣਦੇ ਆ, ਉਹਦੇ ਉੱਤੇ ਵੀ ਢੁੱਕਦੇ ਆ। ਡਰੱਗ ਮਨੀ ਵਾਲਾ ਕੇਸ ਵੀ ਉਹਦੇ ਉੱਤੇ ਬਣਦਾ। ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਮੁੱਖ ਮੰਤਰੀ ਸਾਹਿਬ, ਅਕਾਲੀ ਦਲ ਦੀ ਸਰਕਾਰ ਵੇਲੇ ਗੁਰਜੰਟ ਸਿੰਘ ਨਾਂ ਦਾ ਇੱਕ ਸਮਗਲਰ ਫੜਿਆ ਸੀਗਾ। ਜਦੋਂ ਪੁਲਿਸ ਨੇ ਇਹਦੀ ਜਾਂਚ ਕੀਤੀ ਤੇ ਉਹ ਦੋਸ਼ ਲੱਗੇ ਸੀ ਵੀ ਉਹ ਪੈਸੇ ਜਿਹੜੇ ਉਹ ਰਾਜੇ ਵੜਿੰਗ ਨੂੰ ਦਿੰਦਾ ਰਿਹਾ ਵਾ, ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਦੇ ਪੈਰੀਂ ਪੈ ਕੇ ਉਹ ਬਚਿਆ ਸੀਗਾ। ਔਰ ਸੁਖਬੀਰ ਬਾਦਲ ਨੇ ਕਈ ਵਾਰੀ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਆਪਣੇ ਭਾਸ਼ਣਾਂ ਦੇ ਵਿੱਚ ਜ਼ਿਕਰ ਕੀਤਾ ਵੀ ਰਾਜਾ ਮੇਰੇ ਕੋਲ ਥੱਲੇ ਆ ਕੇ ਲੰਮੇ ਪੈ ਗਿਆ ਸੀਗਾ। ਤੇ ਹੁਣ ਤੁਹਾਡੇ ਵੇਲੇ ਵੀ ਵਿਧਾਨ ਸਭਾ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ ਤੁਸੀਂ ਵੀ ਖੜੇ ਹੋ ਕੇ ਗੱਲ ਕਹੀ ਆ ਮਾਨ ਸਾਹਿਬ ਕਿ ਰਾਜੇ, ਅੱਖਾਂ ਨੀਵੀਆਂ ਕਰਕੇ ਗੱਲ ਕਰ, ਚੁੱਪ ਕਰ ਜਾ, ਤੇਰੀ ਬੱਸਾਂ ਵਾਲੀ ਫਾਈਲ ਤੇ ਤੇਰੀਆਂ ਹੋਰ ਬਹੁਤ ਸਾਰੀਆਂ ਫਾਈਲਾਂ ਮੇਰੇ ਕੋਲ ਪਈਆਂ ਵਾ। ਉਸ ਤੋਂ ਬਾਅਦ ਉਹ ਸਿਰ ਤੇ ਟੋਪੀ ਪਾ ਕੇ ਤੁਹਾਨੂੰ ਵੀ ਰਾਤ ਨੂੰ ਮਿਲ ਕੇ ਤੁਹਾਡੇ ਕੋਲੋਂ ਮਾਫੀ ਮੰਗ ਲੈਂਦਾ ਵਾ ਤੇ ਤੁਹਾਡੀ ਰਹਿਨੁਮਾਈ ਦੇ ਵਿੱਚ ਚੱਲਣ ਦੀ ਕਮਿਟਮੈਂਟ ਕਰ ਗਿਆ, ਜਿਹਨੂੰ ਉਹ ਹੁਣ ਤੱਕ ਨਿਭਾ
ਹਾਂਜੀ, ਇਹ ਮਨਦੀਪ ਮੰਨਾ ਸੀ ਜਿਹਦਾ ਵੀ ਕਹਿਣਾ ਹੁਣ ਇਹ ਆ ਵੀ ਜਿਹੜੇ ਵਿੱਚ ਇਹ ਸਰਕਾਰਾਂ ਨੂੰ ਲੈ ਕੇ ਜੇ ਗੱਲ ਕਰੀਏ ਆਪਾਂ ਬਿਕਰਮ ਮਜੀਠੀਏ ਦੇ ਵਿੱਚ ਜਦੋਂ ਇਹ ਸਰਕਾਰ ਆਉਂਦੀ ਇਹਨਾਂ ਦੀ ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਬਣਦੀ ਆ, ਤੇ ਜਿਹੜੇ ਹਿਸਾਬ ਨਾਲ ਹੁਣ ਇਹ ਕਹਿੰਦਾ ਸੀ ਸੁਖਬੀਰ ਬਾਦਲ ਵੀ ਸਾਡੇ ਖਿਲਾਫ ਇੱਕ ਸਬੂਤ ਕੱਢ ਕੇ ਦਿਖਾ ਦਿਓ, ਹੁਣ ਸਬੂਤ ਤੇ ਸਬੂਤ ਮਿਲ ਰਹੇ ਆ। ਤੇ ਜਿਹਦੇ ਵਿੱਚ ਇਹਦੇ ਖਿਲਾਫ ਜੇ ਆਪਾਂ ਗੱਲ ਕਰੀਏ ਸ਼ੁਰੂ ਤੋਂ ਡੀਜੀਪੀ ਸਿਧਾਰਥ ਚਟੋਪਾਧਿਆ ਜੋ ਉਹਨਾਂ ਨੇ ਵੀ ਆਪਣੇ ਸਵਾਲ ਰੱਖ ਦਿੱਤੇ ਗਏ ਸੀ। ਜੇ ਗੱਲ ਕਰੀਏ ਡਿਪਟੀ ਕਮਿਸ਼ਨਰ ਨਿਰੰਜਨ ਸਿੰਘ ਉਹਨਾਂ ਨੇ ਵੀ, ਤੇ ਜੇ ਗੱਲ ਕਰੀਏ ਬੋਨੀ ਅਜਨਾਲਾ ਉਹਨਾਂ ਨੇ ਵੀ, ਤਾਂ ਸਾਰੇ ਜਣਿਆਂ ਨੇ ਆਪਣੇ ਆਪਣੇ ਸਬੂਤ ਰੱਖ ਦਿੱਤੇ ਗਏ ਆ ਵਿਜੀਲੈਂਸ ਦੇ ਸਾਹਮਣੇ। ਤਾਂ ਹੁਣ ਫੇਰ ਵੀ ਜੇ ਕੋਈ ਇੱਕ ਖਬਰਾਂ ਹੋਰ ਵੀ ਵਾਇਰਲ ਹੋ ਰਹੀਆਂ ਨਾਲ ਨਾਲ, ਤੇ ਜਿਹੜੇ ਹਿਸਾਬ ਨਾਲ ਹੁਣ ਤੀਜਾ ਮਾਮਲਾ ਇਹ ਵੀ ਆ ਗਿਆ ਸਾਹਮਣੇ, ਤਾਂ ਜਿਹਦੇ ਵਿੱਚ ਬਾਈ ਬਿਕਰਮ ਮਜੀਠੀਏ ਦੇ ਉੱਤੇ ਦਿਨ ਬ ਦਿਨ ਦੋਸ਼ ਲੱਗਦੇ ਆਉਂਦੇ ਆ, ਤੇ ਜਿਹਦੇ ਵਿੱਚ ਹੁਣ ਇਹ ਸਰਕਾਰਾਂ ਨੂੰ ਇਹ ਇਹੀ ਕਹਿਣਾ ਚਾਹੁੰਦੇ ਆ ਅੱਜ ਦੀ ਸਰਕਾਰ ਜਿਹੜੀ ਸੀਐਮ ਭਗਵੰਤ ਮਾਨ ਵੀ ਜਦੋਂ ਇਹਨਾਂ ਦੀ ਸਰਕਾਰ 'ਚ ਹੋ ਰਿਹਾ ਸੀ ਉਹ ਸਾਰਿਆਂ ਨੂੰ ਪਤਾ ਵੀ ਇਹਨਾਂ ਨੇ ਧੱਕਾ ਲੋਕਾਂ ਨਾਲ ਕਰਿਆ, ਤੇ ਉਦੋਂ ਪਤਾ ਨਹੀਂ ਕਿੰਨਾ ਕੁ ਚਿੱਟਾ ਵੇਚਿਆ, ਕਿੰਨੇ ਕੁ ਕਿੰਨਾ ਕੁ ਚਿੱਟਾ ਵਿਕਿਆ ਤੇ ਕਿੰਨੇ ਕੁ ਸਾਡੇ ਨੌਜਵਾਨ ਮੌਤ ਦੇ ਘਾਟ ਉਤਰੇ, ਤੇ ਪਤਾ ਨਹੀਂ ਮੈਂ ਕਹਿਣਾ ਕਿੰਨੇ ਘਰ ਉਜੜੇ ਆ। ਇੱਕ ਪਿੰਡ 'ਚੋਂ ਚਾਰ ਚਾਰ ਮੌਤਾਂ ਹੁੰਦੀਆਂ ਸੀ, ਕੁਆਂਟਲਾਂ ਦੀ ਗਿਣਤੀ ਦੇ ਵਿੱਚ ਚਿੱਟਾ ਵਿਕਿਆ ਪੰਜਾਬ ਦੇ ਵਿੱਚ। ਤੇ ਜਿਹਦੇ ਵਿੱਚ ਹੁਣ ਦੇਖਣਾ ਹੁਣ ਅੱਗੇ ਬਣਦਾ ਜਿਵੇਂ ਬਿਕਰਮ ਮਜੀਠੀਏ ਤੇ ਜੋ ਇਹ ਮਨਦੀਪ ਮੰਨਾ ਸਿੰਘ ਦਾ ਇਹ ਕਹਿਣਾ, ਇਹਨਾਂ ਦਾ ਕਹਿਣਾ ਇਹ ਆ ਵੀ ਬਿਕਰਮ ਮਜੀਠੀਏ ਤੇ ਜੇ ਹੁਣ ਤੁਸੀਂ ਐਕਸ਼ਨ ਲੈ ਹੀ ਲਿਆ ਸੀਐਮ ਭਗਵੰਤ ਮਾਨ ਸਾਹਿਬ, ਤਾਂ ਹੁਣ ਪਿੱਛੇ ਨਾ ਹਟੋ। ਜਿਹੜੇ ਨਾਲ ਨਾਲ ਹੋਰ ਵੀ ਇਹਨਾਂ ਨਾਲ ਮਿਲੇ ਸੀ, ਜਿਨ੍ਹਾਂ ਦੇ ਇਹਨਾਂ ਨੇ ਨਾਮ ਵੀ ਦੱਸ ਦਿੱਤਾ ਗਿਆ, ਵਿੱਚ ਰਾਜਾ ਵੜਿੰਗ ਦਾ ਵੀ ਨਾਮ ਆ ਗਿਆ, ਵੀ ਇਹਨਾਂ ਤੇ ਵੀ ਕਾਰਵਾਈ ਕਰੋ। ਹੁਣ ਜੇ ਇਹਨੂੰ ਚੱਕਿਆ ਤਾਂ ਫਿਰ ਕਿਸੇ ਕੋਈ ਰਹਿਣ ਨਾ ਦਿਓ, ਚਾਹੇ ਤੁਹਾਡਾ ਵਰਕਰ ਆ ਖੁਦ, ਉਹਨਾਂ ਤੇ ਵੀ ਪਰਚੇ ਪੈਣੇ ਚਾਹੀਦੇ। ਤੇ ਕਈਆਂ ਤੇ ਪੈ ਵੀ ਗਈ ਆ, ਪੈ ਵੀ ਗਏ ਆਮ ਆਦਮੀ ਪਾਰਟੀ ਤੇ। ਇਹ ਗੱਲ ਸੱਚ ਆ ਵੀ ਜਿਹੜਾ ਬਈ ਸੀਐਮ ਭਗਵੰਤ ਮਾਨ ਦਾ ਜਿਹੜਾ ਐਕਸ਼ਨ ਆ ਵੀ ਲੇਟ ਜ਼ਰੂਰ ਹੋ ਗਿਆ ਜਿਵੇਂ ਇਹਨਾਂ ਦਾ ਕਹਿਣਾ, ਤੇ ਪਰ ਅਸੀਂ ਵੀ ਇਹ ਕਵਾਂਗੇ ਜੇ ਤਿੰਨ ਸਾਲ ਪਹਿਲਾਂ ਜਦੋਂ ਇਹਨਾਂ ਦੀ ਸਰਕਾਰ ਬਣਦੀ ਆ ਉਦੋਂ ਇਹ ਮੁਹਿੰਮ ਚੱਕੀ ਹੁੰਦੀ, ਜਿਹੜੇ ਨੌਜਵਾਨ ਚਿੱਟਿਆਂ ਨਾਲ ਕਿੰਨੇ ਇਦੋਂ ਪਹਿਲਾਂ ਮਰ ਚੱਲੇ, ਤਾਂ ਅੱਜ ਉਹ ਕਈ ਮਾਵਾਂ ਦੇ ਪੁੱਤ ਨਹੀਂ ਉੱਜੜਦੇ ਸੀ, ਕਿੰਨੇ ਘਰ ਨਹੀਂ ਉੱਜੜਦੇ ਸੀ, ਕਿੰਨੇ ਮੈਂ ਕਹਿਣਾ ਨੌਜਵਾਨ ਇੱਕ ਪਿੰਡ ਚੋਂ ਮੌਤਾਂ ਕਿੰਨੀਆਂ ਹੀ ਹੁੰਦਾ ਸੀ। ਤੇ ਇਹ ਬਕਾਉਣ ਵਾਲੇ ਕੌਣ ਆ? ਪੁਲਿਸ ਅਫਸਰ ਵੱਡੇ ਵੱਡੇ। ਸਾਰੇ ਮਾੜੇ ਨਹੀਂ, ਵਿੱਚ ਚੰਗੇ ਵੀ ਆ। ਤਾਂ ਜਿਹੜੇ ਹੁਣ ਕਾਲੀਆਂ ਭੇਡਾਂ ਵਿੱਚ ਰਲੀਆਂ ਹੋਈਆਂ ਕੁਝ ਕੁ, ਤੇ ਨਾਲ ਨਾਲ ਹੁਣ ਵੱਡੇ ਵੱਡੇ ਲੀਡਰ ਐਮ ਐਲ ਏ ਫੜੇ ਜਾਂਦੇ, ਜਿਵੇਂ ਬਿਕਰਮ ਮਜੀਠੀਆ। ਇਹ ਸੀ ਐਮ ਭਗਵੰਤ ਮਾਨ ਦਾ ਕਹਿਣਾ ਵੀ ਸਾਰਿਆਂ ਨਾਲੋਂ ਵੱਡਾ ਮਗਰਮੱਛ ਬਿਕਰਮ ਮਜੀਠੀਆ ਹੀ ਆ। ਤੇ ਜਿਹਦੇ ਵਿੱਚ ਹੁਣ ਦਿਨ ਬ ਦਿਨ ਦੋਸ਼ ਕੋਈ ਨਾ ਕੋਈ ਸਾਹਮਣੇ ਆਈ ਜਾਂਦੇ ਆ। ਤੁਸੀਂ ਦੇਖ ਹੀ ਰਹੇ ਹੋ ਵੀ ਅੱਜ ਇਹ ਹੋ ਗਿਆ ਜੀ, ਅੱਜ ਇਹ ਹੋ ਗਿਆ। ਚਾਰ ਦਿਨ ਦਾ ਰਿਮਾਂਡ ਅੱਗੇ ਫਿਰ ਵਧਾ ਦਿੱਤਾ ਗਿਆ। ਹੁਣ ਉਸ ਮਾਮਲੇ ਨੂੰ ਲੈ ਕੇ ਜਿਹੜਾ ਅੱਜ ਤੱਕ ਦਾ ਮਾਮਲਾ ਤੁਸੀਂ ਖਬਰ ਸੁਣੀ ਲਈ ਅੱਜ ਦੀ, ਤੇ ਜੋ ਬਈ ਅੱਗੇ ਦਾ ਮਾਮਲਾ ਕੀ ਰਹੂਗਾ ਇਹ ਖਬਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਜਿਹੜਾ ਅੱਜ ਦਾ ਟੌਪਿਕ ਬਿਕਰਮ ਮਜੀਠੀਏ ਨੂੰ ਲੈ ਕੇ ਜੋ ਮਨਦੀਪ ਮੰਨਾ ਦੇ ਜੋ ਅੱਜ ਦਾ ਬਿਆਨ ਸੀ, ਤੇ ਇਹ ਤੁਹਾਡੇ ਨਾਲ ਸਾਂਝੀ ਖਬਰ ਜ਼ਰੂਰ ਕਰਨੀ ਸੀ। ਤਾਂ ਹਜੇ ਜੋ ਬਈ ਪਹਿਲੇ ਦਿਨ ਸੱਤ ਦਿਨ ਦਾ ਰਿਮਾਂਡ ਮਿਲ ਗਿਆ ਸੀ, ਬਾਅਦ ਦੇ ਵਿੱਚ ਚਾਰ ਦਿਨਾਂ ਦਾ, ਤੇ ਜਿਹਦੇ ਵਿੱਚ ਹੁਣ ਰਿਮਾਂਡ ਅੱਗੇ ਵਧਾ ਦਿੱਤਾ ਗਿਆ ਸੀ ਤਾਂ ਚਾਰ ਦਿਨਾਂ, ਉਹ ਅਗਲੇ ਰਿਮਾਂਡ ਦੇ ਵਿੱਚ ਅੱਗੇ ਹੁਣ ਹੋਰ ਅੱਗੇ ਕੀ ਖੁਲਾਸੇ ਹੋਣਗੇ ਉਹ ਹਜੇ ਆਉਣੇ ਬਾਕੀ ਆ, ਤੇ ਉਹ ਖਬਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਦੋਂ ਤੁਰੰਤ ਖਬਰ ਆਈ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਪਰ ਅੱਜ ਤੱਕ ਦਾ ਟੌਪਿਕ ਜਿਹੜਾ ਇਹ ਜੋ ਮਨਦੀਪ ਮੰਨਾ ਨੇ ਅੱਜ ਦੇ ਖੁਲਾਸੇ ਕੀਤੇ ਆ, ਤੇ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।